ਅਸੀਂ ਜਿਹੜੀ ਸਪੋਰਟ ਫੈਸ਼ਨ ਬੁਟੀਕ ਮਹਿਸ਼ਵੰਤ ਚੌਕ ਬਠਿੰਡਾ ਤੋਂ ਬੋਲ ਰਹੇ ਹਾਂ ਅਸੀਂ ਤਕਰੀਬਨ 5 ਸਾਲ ਤੋਂ ਤੀਆਂ ਦਾ ਤਿਹਾੜੀ ਮਨਾਉਂ ਰਹੇ ਹਾਂ ਇਸ ਸਾਲ ਵੀ ਇਸੇ ਪਹਿਲਾਂ ਦੀ ਤਰ੍ਹਾਂ ਇਸ ਤਿਹਾੜੀ ਨੂੰ ਤੀਆਂ ਦਾ ਤਿਜ਼ ਦਾ ਤਿਹਾੜੀ ਮਨਾਉਂਦੇ ਹਾਂ ਮਿਤੀ 27 ਜਨ ਅਤੇ ਵਾਰ ਸਥਾਨ ਬਾਇਆ ਫੋਰਟ ਮੈਟ ਸਮਾਤਨ ਤੋਂ ਸੱਤ ਲਈ ਉੱਜਾ ਰਹੇ ਹਾਂ ਜਿਸ ਦੇ ਵਿੱਚ ਕੇ ਅਸੀਂ ਪੰਜਾਬੀ ਬੋਲੀਆਂ ਆਪਣਾ ਪੰਜਾਬ ਦਾ ਸੱਭਿਆਚਾਰ ਪ੍ਰੋਗਰਾਮ ਪੇਸ਼ ਕਰਾਂਗੇ ਜਿਹੜਾ ਕਿ ਸਾਡੇ ਪੰਜਾਬੀ ਨੂੰ ਬਹੁਤ ਜ਼ਰੂਰਤ ਹੁੰਦਾ ਹੈ ਇਸ ਨੂੰ ਸੰਭਾਲਣ ਤੇ ਅਤੇ ਇਸ ਵਿੱਚ ਜੋ ਪ੍ਰੋਗਰਾਮ ਦੀ ਤਿਆਰੀ ਹੈ ਉਸ ਦੇ ਵਿੱਚ ਫਸਟ ਹੈ ਇਹ ਬੰਦਿਆਂ ਬੱਚਿਆਂ ਨੂੰ ਪੜਾਈ ਦਿੱਤਾ ਜਾਣਾ ਹੈ ਅਸੀਂ ਇਸ ਦੇ ਵਿੱਚ ਸ਼ਾਮਲ ਹੋਣਗੇ ਸਾਰੇ ਲੇਡੀਜ਼ ਸੱਦਾ ਦੇ ਰਹੇ ਹਾਂ ਥੈਂਕ ਯੂ ਕਿਸ ਕਿੰਨਾ ਪ੍ਰੋਗਰਾਮ ਹੈ ਇਹ ਪੰਜਵੇਂ ਜੇ ਸਾਡੀ ਬੁਟੀਕ ਨੂੰ 5 ਸਾਲ ਹੋ ਗਏ ਤੁਹਾਨੂੰ ਸ਼ਾਪਿੰਗ ਮਨਾਉਣਾ ਹੈ ਹਾਂਜੀ ਸਸੀ ਕਾਲ ਜੀ ਅਸੀਂ ਇੱਕ ਹੋਰ ਫੈਸ਼ਨ ਬੁਟੀਕ ਬਟਿੰਡਾ ਅਸੀਂ 5 ਸਾਲਾਂ ਤੋਂ 30 30 ਜਾਂ ਮਨਾ ਰਹੇ ਆ ਇਹ ਸਾਡਾ ਪੰਜਵਾਂ ਫੰਕਸ਼ਨ ਹੈ ਤੇ ਹਰ ਸਾਲ ਸਾਨੂੰ ਬੜਾ ਸਹਿਯੋਗ ਮਿਲਦਾ ਪਰਮਾ ਹੁੰਗਾਰਾ ਮਿਲਦਾ ਹੈਗਾ ਤੇ ਸਾਨੂੰ ਉਮੀਦ ਹੈ ਵੀ ਇਸ ਸਾਲ ਵੀ ਸਾਨੂੰ ਪੂਰਾ ਫੁੱਲ ਹੁੰਗਾਰਾ ਮਿਲੂਗਾ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਆਪੀ ਟਿਕਟ ਬੁੱਕ ਕਰਾਓ ਸਾਡੀ ਜਿਹੜੀ ਟਿਕਟ ਹੈ ਉਹ ਪਰ ਪਰਸਨ 700 ਹੈ ਇਹਦੇ ਵਿੱਚ ਅਸੀਂ 스ਨੈਕਸ ਵਗੈਰਾ ਵੀ ਦੇਵਾਂਗੇ ਔਰ ਡਿਨਰ ਵੀ ਪ੍ਰੋਵਾਈਡ ਕਰਾਵਾਂਗੇ ਤੇ ਸਾਰੀਆਂ ਭੈਣਾਂ ਨੂੰ ਰਿਕਵੈਸਟ ਹੈ ਵੀ ਜਲਦੀ ਤੋਂ ਜਲਦੀ ਆਪਦੀ ਬੁਕਿੰਗ ਕਰਵਾਓ ਇਹ ਆਪਣਾ ਪ੍ਰੋਗਰਾਮ ਬਾਈਆ ਫੋਰਡ ਦੇ ਵਿੱਚ ਕਰਵਾ ਰਹੇ ਆ ਆਪਾਂ ਤੇ ਜਲਦੀ ਤੋਂ ਜਲਦੀ ਤੁਸੀਂ ਬੁਕਿੰਗ ਕਰਾਓ ਸਹਿਯੋਗ ਤੁਹਾਨੂੰ ਕਿਸ-ਕਿਸ ਦਿਨਾਂ ਦੇ ਵਿੱਚ ਸਹਿਯੋਗ ਸਾਡਾ ਕਸਟਮਰ ਆ ਸਾਡੇ ਸਾਡੀਆਂ ਭੈਣਾਂ ਜਿਹੜਾ ਸਾਨੂੰ ਬਹੁਤ ਪਿਆਰ ਕਰਦੀਆਂ ਜਦੋਂ ਵੀ ਅਸੀਂ ਉਹਨਾਂ ਨੂੰ ਮਤਲਬ ਕੋਈ ਮੈਸੇਜ ਕਰਦੇ ਆ ਸਾਡਾ ਮਤਲਬ ਪੂਰਾ ਸਾਥ ਦਿੰਦੀਆਂ ਉਹ ਕਿਹਨਾਂ ਮਾ ਪ੍ਰੋਗਰਾਮ ਇਹ ਪੰਜਵਾਂ ਫੰਕਸ਼ਨ ਆ ਆਪਣਾ ਤੇ ਇਹਦੇ ਵਿੱਚ ਆਪਾਂ ਪੰਜਾਬੀ ਸੱਭਿਆਚਾਰ ਨੂੰ ਦਿਖਾਵਾਂਗੇ ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਚੀਜ਼ਾਂ ਹੋਣਗੀਆਂ ਉੱਥੇ ਆਪਣੀਆਂ ਪੰਜਾਬੀ ਸੱਭਿਆਚਾਰ ਨਾਲ ਹੀ ਉੱਥੇ ਗੇਮਾਂ ਖੜਾਈਆਂ ਜਾਣਗੀਆਂ ਪੰਜਾਬੀ ਸੱਭਿਆਚਾਰ ਨੂੰ ਮੁੱਖ ਰੱਖਦੇ ਹੋਏ ਸਾਰਾ ਫੰਕਸ਼ਨ ਹੋਊਗਾ ਆਪਣਾ ਜੇ ਤੁਹਾਡੇ ਨਾਲ ਕਨੈਕਟ ਕਰਨਾ ਹੋਵੇ ਆਪਣਾ ਨੰਬਰ ਬੋਲ ਦਿਓ ਹਾਂਜੀ ਆਪਣਾ ਨੰਬਰ ਹੈਗਾ 94651 70542 ਔਰ ਦੂਸਰਾ ਨੰਬਰ 99888 867 ਇਹਦੇ ਉੱਤੇ ਤੁਸੀਂ ਆਪਦੀ ਸੀਟ ਬੁੱਕ ਕਰਵਾ ਸਕਦੇ ਹੋ ਤੇ ਸਾਨੂੰ ਮਤਲਬ ਉਮੀਦ ਹੈ ਵੀ ਤੁਸੀਂ ਵੀ ਰਲ ਮਿਲ ਕੇ ਸਾਡਾ ਸਾਥ ਦਿਓਗੇ ਜੇ ਇੰਟਰੀ ਫੀਸ ਕਿੰਨੀ ਰੱਖੀ ਤੁਸੀਂ ਆਪਣੀ 700 ਰੁਪਏ ਆ 700 ਪਰਸਨ ਇਸ ਤਰ੍ਹਾਂ ਹਰ ਬੱਚਾ ਬਜ਼ੁਰਗ ਨੌਜਵਾਨ ਕੁੜੀ ਮੋਬਾਈਲ ਦਾ ਤੱਕ ਸੀਮਤ ਰਹਿ ਗਈ ਹਾਂਜੀ ਤੁਸੀਂ ਇਸ ਤਰ੍ਹਾਂ ਦੇ ਸੱਭਿਆਚਾਰਕ ਪ੍ਰੋਗਰਾਮ ਕਰਾਉਨੇ ਆ ਤਾਂ ਕਿਸ ਤਰ੍ਹਾਂ ਖੁਦ ਮਹਿਸੂਸ ਕਰਦੇ ਹੋ ਸਾਡੇ ਦਰਸ਼ਕਾਂ ਲਈ ਕੀ ਸੰਦੇਸ਼ ਹੈ ਤੁਹਾਸੀ ਬਹੁਤ ਅੱਛਾ ਮਹਿਸੂਸ ਕਰਦੇ ਹਾਂ ਕਿਉਂਕਿ ਅੱਜ ਕੱਲ ਦੇ ਬੱਚੇ ਸਿਰਫ ਟੀਵੀ ਮੋਬਾਈਲ ਨਾਲ ਹੀ ਸੀਮਤ ਰਹਿ ਗਏ ਹਨ ਉਹ ਕਿਸੇ ਨੂੰ ਆਉਣਾ ਜਾਣਾ ਜਾਂ ਕਿਤੇ ਬਾਹਰ ਜਾਣ ਨੂੰ ਉਹ ਚੰਗਾ ਨਹੀਂ ਸਮਝਦੇ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਾ ਨੂੰ ਥੋੜਾ ਜਿਹਾ ਬਾਹਰ نکਾਲਾ ਜਾਵੇ ਅਤੇ ਆਪਣੇ ਪੰਜਾਬ ਬਾਰੇ ਥੋੜਾ ਜਿਹਾ ਦੱਸਿਆ ਜਾਵੇ ਕਿ ਸਾਡੇ ਇੱਥੇ ਕਿੱਥੇ ਹਾਂ ਇਸ ਬਾਰੇ ਸਹੀ ਕੋਸ਼ਿਸ਼ ਕਰਨੇ ਆ ਕੰਮ ਜਾ ਫੁਮਾਗੇ ਅਸੀਂ ਉਹ ਰਿਲੇਟਡ ਚਰਖਾ ਮਧਾਨੀਆਂ ਬਹੁਤ ਚੀਜ਼ਾਂ ਰੱਖਾਂਗੇ ਜਿਹੜਾ ਉੱਥੇ ਦੇਖ ਕੇ ਬੜੇ ਬੱਚੇ ਖੁਸ਼ ਹੁੰਦੇ ਆ ਉਹਨਾਂ ਨਾਲ ਪਿਕਚਰਸ ਕਰਾਉਂਦੇ ਆਗੇ ਬਣਾ ਮਤਲਬ ਖੁਸ਼ ਹੁੰਦੇ ਉਹਨਾਂ ਨੂੰ ਪਤਾ ਲੱਗਦਾ ਵੀ ਕਿ ਜਦੋਂ ਕੁਐਸਚਨ ਪੁੱਟ ਕਰਦੇ ਆ ਉੱਥੇ ਵੀ ਆਹ ਨੇਹੀ ਕਿਹਨੂੰ ਕਿਹਾ ਜਾਂਦਾ ਮਧਾਨੀ ਕਿਹਨੂੰ ਕਿਹਾ ਜਾਂਦਾ ਉੱਥੇ ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਨੂੰ ਨੌਲੇਜ ਮਿਲਦੀ ਐ ਇਸ ਜੀ ਬੜੇ ਸਭਿਆਚਾਰਾ ਨੂੰ ਕੀ ਰੱਖਿਆ ਆਪਣਾ ਆਪਣਾ ਤੀਆਂ ਤੀਜ ਦੀਆਂ ਇਦੇ ਵਿੱਚ ਕੋਈ ਪ੍ਰਾਈਜ਼ ਵੀ ਦਿੱਤਾ ਜਾਊਗਾ ਹਾਂਜੀ ਹਾਂ ਉਹਦੇ ਵਿੱਚ ਜਿਵੇਂ ਕੋਈ ਗੇਮਜ਼ ਹੋਣਗੇ ਆ ਔਰ ਕੋਈ ਪਰਫਾਰਮੈਂਸ ਹੋਊਗੀ ਜਾਂ ਜਿਵੇਂ ਮਿਸ ਤੀਜ ਕੱਢਾਂਗੇ ਆਪਾਂ ਮਹਿੰਦੀ ਦਾ ਉੱਥੇ ਕੰਪੀਟੀਸ਼ਨ ਕਰਾਵਾਂਗੇ ਉਹਨਾਂ ਨੂੰ ਸਾਰਿਆਂ ਨੂੰ ਪ੍ਰਾਈਜ਼ ਦਿੱਤੇ ਜਾਣਗੇ ਤੇ ਇਹ ਆਪਣਾ ਬਾਈਆ ਫੋਰਡ ਦੇ ਵਿੱਚ ਸੈਂਟਰ ਦੇ ਵਿੱਚ ਰੱਖਿਆ ਆਪਾਂ ਤਾਂ ਕਿ ਲੇਡੀਜ਼ ਨੂੰ ਕੋਈ ਦਿੱਕਤ ਨਾ ਆਵੇ ਆਉਣ ਦੇ ਵਿੱਚ ਹੋਟਲ ਬਿਲਕੁਲ ਸੈਂਟਰ ਆ ਸਿਟੀ ਦਾ ਜਾਨੂੰ ਇਹ ਪਿਠਾ ਹਨ ਜਿਹੜੇ ਬੱਚੇ ਅੱਜ ਕੱਲ੍ਹ ਨਸ਼ੇ ਵਿੱਚ ਰੁੱਝੇ ਹੋਏ ਹਨ ਉਹ ਗੇਮਾਂ ਵਿੱਚ ਹਿੱਸਾ ਲੈਣ ਪੜਾਈ ਵਿੱਚ ਹਿੱਸਾ ਲੈਣ ਅਤੇ ਸਮਾਜਿਕ ਤੁਮਾ ਵਿੱਚ ਪੈਣ ਆਪਣੀ ਸਿਹਤ ਨੂੰ ਮੁੱਖ ਰੱਖ ਕੇ ਉਸ ਦੇ ਨਾਲ ਅੱਗੇ ਚੱਲੇ ਤਾਂ ਕਿ ਸਾਡਾ ਪੰਜਾਬ ਅੱਗੇ ਦੀ ਤਰ੍ਹਾਂ ترقی ਕਰ ਸਕੇ। ਮੈਂ ਬਾੜੇ ਤੁਸੀਂ ਦੱਸਿਆ ਕਿ ਸੱਭਿਆਚਾਰ ਪ੍ਰੋਗਰਾਮ ਹੋਣਾ ਤੁਹਾਡੇ ਜਿੰਨੇ ਵੀ ਪ੍ਰੋਗਰਾਮ ਆ ਰਹੇ ਹੈ 27 ਤਰੀਕ ਨੂੰ ਤੀਆਂ ਦਾ ਪ੍ਰੋਗਰਾਮ ਹੋ ਰਿਹਾ ਹੈ। ਉਹਦੇ ਵਿੱਚ ਸੱਭਿਆਚਾਰ ਕਿੱਦਾਂ ਬੋਲੀਆਂ ਹੋਣੀਆਂ ਤੇ ਅੱਜ ਵੀ ਕੋਈ ਬੋਲੀ ਪਾ ਕੇ ਸੁਣਾਓ ਦੇ ਹੁਣ। ਹਾਂਜੀ। ਸੋਣ ਚਾੜ ਗਏ ਤੀਆਂ ਦੇ ਦਿਨ ਆਏ ਕੱਟੀ ਮਹੇ ਮੇਰੇ ਮੀਰ। ਮਾ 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 ਹਰ ਕੋਈ ਆਖੇ ਮਾ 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 ਹਰ ਤਿੱਖੀ ਸਸਾਂ ਸਸਾਂ ਹਰ ਕੋਈ ਆਖੇ ਸਸਾਂ ਸਸਾਂ ਹਰ ਕੋਈ ਆਖੇ ਸਸਾਂ ਹੁੰਦੀਆਂ ਤੇ ਰਮ ਜੀਆਂ ਮਾ ਕੇ ਨਾਲੇ ਸਸਾ ਪੁੱਤ ਹੁੰਦੀਆਂ ਨਾਲੇ ਦੰਗੀਆਂ